ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਉਰਵਸ਼ੀ ਜੈਨ, ਤੁਹਾਡਾ ਸਾਰਿਆਂ ਦਾ ਸਵਾਗਤ ਇੱਕ ਤਾਰਾ ਬੋਲੇ 'ਚ। ਦੋਸਤੋ, ਅੱਜ ਸਾਡੇ ਨਾਲ ਪੰਜਾਬੀ ਇੰਡਸਟਰੀ ਦੇ ਸੂਫੀ ਦੇ ਉਹ ਸਰਤਾਜ ਜੁੜੇ ਨੇ ਜਿਨ੍ਹਾਂ ਲਈ ਬਸ ਇਹੋ ਕਵਾਂਗੀ, ਉਹਨਾਂ ਲਈ ਇਹ ਦੋ ਲਾਈਨਾਂ ਬਿਲਕੁਲ ਢੁੱਕ ਰਹੀਆਂ ਨੇ। ਕਹਿੰਦੇ, "खुदी को कर बुलंद इतना, खुदा खुद बंदे से पूछे, बता तेरी रज़ा क्या है।" ਜੀ ਹਾਂ, ਵਡਾਲੀ ਬ੍ਰਦਰਜ਼ ਦੇ ਲਖਤੇ ਜ਼ਿਗਰ, ਸਾਡੀ ਸਭ ਦੀ ਮੁਰਾਦ, ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਆਨ ਬਾਨ ਸ਼ਾਨ, ਸਾਡੇ ਨਾਲ ਜੁੜ ਚੁੱਕੇ ਨੇ ਖੁਦ lakhwinder wadali ਸਾਹਿਬ। ਲਖਵਿੰਦਰ ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਸਵਾਗਤ, ਬਹੁਤ ਬਹੁਤ ਮੁਬਾਰਕਬਾਦ।
ਪੂਰੀ MH1 ਦੀ ਪੂਰੀ ਟੀਮ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਰੋਗ ਇਸ਼ਕੇ ਦਾ ਬੜਾ ਅਵੱਲਾ ਰੋਗ ਹੈ, ਜਿਹਨੂੰ ਲੱਗਿਆ ਹੋਈ ਜਾਣਦਾ ਹੈ। ਪਹਿਲਾਂ ਤਾਂ ਇਹ ਪੁੱਛਣਾ ਚਾਹਾਂਗੇ, ਇਹ ਰੋਗ ਤੁਹਾਨੂੰ ਕਦੋਂ ਲੱਗਿਆ ਸੀ?
ਇਹ ਰੋਗ ਬਚਪਨ ਤੋਂ ਹੀ ਲੱਗ ਗਿਆ ਸੀ।
ਫਸਟ ਕ੍ਰਸ਼, ਬੜੀ ਛੇਤੀ ਹੋ ਗਿਆ ਕ੍ਰਸ਼।
ਐਕਚੁਅਲੀ ਇਹ ਮਿਊਜ਼ਿਕ ਜਿਹੜਾ ਹੈਗਾ ਨਾ, ਇਹ ਕਹਿ ਲਓ ਕਿ ਮੇਰੀ ਜਿਹੜੀ ਪਹਿਲੀ ਆਸ਼ਕੀ ਸੀਗੀ, ਉਹ ਇਹਦੇ ਨਾਲ ਹੀ ਪਈ।
ਜੀ, ਕਿੰਨਾ ਰਿਆਜ਼ ਕਰਦੇ ਹੋ? ਪਾਪਾ ਜੀ ਦੇ ਕਿੰਨੇ ਤੁਸੀਂ ਡੰਡੇ ਖਾਦੇ ਨੇ, ਕਿੰਨੀਆਂ ਗੱਲਾਂ ਸੁਣੀਆਂ, ਕੀ ਗੁਰੂ ਮੰਤਰ ਲਿੱਤੇ ਉਹਨਾਂ ਤੋਂ, ਅੱਜ ਵੀ ਕੀ ਸਿਖਾਉਂਦੇ ਨੇ, ਕੀ ਕਹਿੰਦੇ ਨੇ?
ਨਹੀਂ, ਇਹ ਜ਼ਰੂਰੀ ਨਹੀਂ ਹੈ ਮੈਨੂੰ ਲੱਗਦਾ ਕਿ ਕੋਈ ਅਗਰ ਡਾਕਟਰ ਹੋਵੇ ਤਾਂ ਉਹਦਾ ਬੇਟਾ ਡਾਕਟਰ ਹੀ ਬਣੇ, ਜਾਂ ਕੋਈ ਕਿਸੇ ਵੀ ਫੀਲਡ ਦਾ ਹੈ ਤੇ ਉਹਦਾ ਅੱਗੇ ਆਉਣ ਵਾਲਾ ਜਿਹੜਾ ਬੱਚਾ ਜਾਂ ਉਹਦੀ ਜਨਰੇਸ਼ਨ ਹੈ, ਉਹੀ ਕਰੇ ਜੋ ਉਹ ਚਾਹੁੰਦੇ ਨੇ। ਤੇ ਇਹ ਵੀ ਜ਼ਰੂਰੀ ਨਹੀਂ ਹੈ ਕਿ ਜੋ ਜਿੰਨਾ ਉਹਨਾਂ ਦੇ ਪੇਰੈਂਟਸ ਦੇ ਵਿੱਚ, ਉਹਨਾਂ ਦੇ ਕੰਮ ਦੇ ਵਿੱਚ, ਉਹਨਾਂ ਦੇ ਹੱਥ ਦੇ ਵਿੱਚ ਸ਼ਫਾ ਹੈ ਜਾਂ ਉਹਨਾਂ ਦੇ ਬੋਲਾਂ ਦੇ ਵਿੱਚ ਸ਼ਫਾ ਹੈ, ਤੇ ਉਨੀ ਅੱਗੇ ਬੱਚਿਆਂ ਦੇ ਆਵੇ, ਇਹ ਵੀ ਜ਼ਰੂਰੀ ਨਹੀਂ। ਤੇ ਮੇਰੇ ਖਿਆਲ 'ਚ ਇਹ ਅਸਰ ਜਿਹੜਾ ਸਾਰਾ ਉਹ ਦੁਆਵਾਂ ਦਾ ਅਸਰ ਹੈ।
ਪਰ ਤੁਹਾਡੇ ਤੋਂ ਬਹੁਤ, ਤੁਹਾਨੂੰ ਤਾਂ ਬਿਲਕੁਲ ਏਦਾਂ ਹੂ ਬਹੂ ਪੂਰਨਚੰਦ ਵਡਾਲੀ ਜੀ।
ਤੇ ਬਸ ਇਹ ਦੁਆਵਾਂ ਦਾ ਹੀ ਅਸਰ ਹੈ, ਬਸ ਇਹ ਦੁਆਵਾਂ ਦਾ ਹੀ ਅਸਰ ਹੈ ਆਪਣੇ ਮਾਂ-ਬਾਪ ਦੀਆਂ, ਬਜ਼ੁਰਗਾਂ ਦੀਆਂ ਤੇ ਪੀਰਾਂ ਫਕੀਰਾਂ ਦੀਆਂ, ਜਿਨ੍ਹਾਂ ਲਈ ਵੀ ਮੈਂ ਗਾਉਂਦਾ ਹਾਂ ਕਦੀ, ਤੇ ਉਹਨਾਂ ਦੇ ਅੱਗੇ ਅਰਦਾਸ ਕਰਕੇ ਗਾਉਣਾ ਸ਼ੁਰੂ ਕਰਦਾ ਹਮੇਸ਼ਾ, ਜਦੋਂ ਸਟੇਜ 'ਤੇ ਕਰਾਂ ਜਾਂ ਮਾਈਕ 'ਤੇ ਰਿਕਾਰਡ ਕਰਨ ਜਾਵਾਂ ਉਸ ਤੋਂ ਪਹਿਲਾਂ, ਤੇ ਉਹਨਾਂ ਨੂੰ ਇਹ ਗੱਲ ਕਹਿਣਾ ਹੈ ਕਿ ਇਹ ਤੁਸੀਂ ਗਾਉਣਾ, ਤੁਸੀਂ ਗਵਾਉਣਾ ਤੇ ਤੁਸੀਂ ਨਚਾਉਣਾ।
ਠੀਕ।
ਜਿਵੇਂ ਅਸੀਂ ਕੋਈ ਵੀ ਬੋਲ ਕਹਿੰਦੇ ਹਾਂ ਨਾ ਕਿ ਸਰਸਵਤੀ ਸਵਰ ਦੀਜੀਏ ਸਵਰ ਕੇ ਸਾਥ ਗਿਆਨ, ਮੈਂ ਬੇਸੁਰ ਬੇਤਾਲ ਹੂੰ ਮਈਆ ਆਪ ਕਰੋ ਕਲਿਆਣ।
ਇੱਕ ਹੋਰ ਰੰਗ ਸੂਫੀ ਦੇ ਨਾਲ ਨਾਲ ਕਿਤੇ ਨਾ ਕਿਤੇ ਸੈਡਨੈਸ ਦਾ, ਜੋ ਸਾਡੀ ਜ਼ਿੰਦਗੀ ਦਾ ਅੰਗ ਹੈ, ਜਿਸ ਤੋਂ ਬਿਨਾਂ ਅਸੀਂ ਅਧੂਰੇ ਹਾਂ।
ਬਿਲਕੁਲ ਜੀ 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 ਜੀ।
ਜੇ ਦੁੱਖ ਨਾ ਹੋਣ, ਦਰਦ ਨਾ ਹੋਣ, ਤਾਂ ਸੁੱਖ ਜਾਂ ਖੁਸ਼ੀਆਂ ਹੀ ਨਾ ਹੋਣ। ਦਰਦ ਦਾ ਇੱਕ ਬਹੁਤ ਸੋਹਣਾ ਨਗਮਾ ਸੀ ਤੁਹਾਡਾ, ਨਗਮਾ ਕਹਿ ਲਓ ਤੁਸੀਂ, ਗੀਤ ਕਹਿ ਲਓ, ਚੂਰੀ।
ਚੂਰੀ ਜੀ, ਲੋਕਾਂ ਬਦਨਾਮ ਕਰਦੀ, ਨਾਲੇ ਮੈਂ ਤੇ ਘਿਓ ਦੀ ਮਿੱਠੀ ਚੂਰੀ ਦਾ ਸੀ।
ਚੂਰੀ ਹੈ ਨਾ, ਇੰਨੀ ਖੂਬਸੂਰਤੀ ਨਾਲ ਤੁਸੀਂ, ਹਾਂ, ਸੋ ਨਾਈਸ ਆਫ you.
ਔਰ ਮੈਂ ਸੁਣਾਉਣਾ ਜੀ ਜ਼ਰੂਰ, ਮੈਨੂੰ ਪਤਾ ਤੁਸੀਂ ਕਹਿਣ ਤੋਂ ਬਿਨਾਂ ਨਹੀਂ ਰਹਿਣਾ ਜੀ, ਮੈਂ ਸੁਣਾਉਣਾ ਜੀ।
ਮੇਰਾ ਜੀ ਸੀ ਸੁਣਨ ਦਾ, ਬਹੁਤ ਪਿਆਰਾ ਗਾਇਆ ਸੀ।
ਮਾਏ ਨੀ ਇੱਕ ਭੁੱਲ ਮੈਂ ਕੀਤੀ, ਤੇ ਜਿਹੜਾ ਪੰਛੀ ਯਾਰ ਬਣਾਇਆ, ਪਾਵਾਂ ਚੂਰੀ ਤੇ ਉਹ ਖਾਂਦਾ ਨਹੀਂ, ਤੇ ਉਹਨੂੰ ਦਿਲ ਦਾ ਮਾਸ ਖਵਾਇਆ। ਇੱਕ ਦਿਨ ਉੱਡਣੀ ਐਸੀ ਉੱਡਿਆ ਤੇ ਉਹਨੇ ਪਰਤ ਫੇਰਾ ਨਾ ਪਾਇਆ। ਤੇ ਆਖਾਂ ਕਾਹਦਾ ਤੂੰ ਵਿਛੋੜਾ, ਰੱਬਾ ਰਾਂਝਣੇ ਨਾ ਪਾਇਆ ਏ। ਬਹੁਤ ਸ਼ੁਕਰੀਆ।
ਇਹ ਸਾਡੀ ਖੁਸ਼ਕਿਸਮਤੀ ਹੈ ਕਿ ਅਸੀਂ ਇੰਨੇ ਅਰਸੇ ਬਾਅਦ ਮਿਲੇ, ਪਰ ਵਡਾਲੀ ਸਾਹਿਬ ਹੋਰ ਵੀ ਯੰਗ ਹੋ ਗਏ ਨੇ। ਨਵੀਂ ਪਨੀਰੀ ਨੇ ਸ਼ਾਇਦ ਚਰਖਾ ਨਾ ਵੇਖਿਆ ਹੋਵੇ, ਪਰ ਇਹ ਚਰਖਾ ਤੁਸੀਂ ਕਦੇ ਨਹੀਂ ਭੁੱਲੋਗੇ ਜੋ ਗੀਤ lakhwinder wadali ਸਾਹਿਬ ਨੇ ਗਾਇਆ। ਦੇਖੋ, ਇਹ ਬਹੁਤ ਸੱਚੀ ਗੱਲ ਹੈ। ਅੱਜ ਤਾਂ ਰੈਡੀਮੇਡ ਦੇ ਜ਼ਮਾਨੇ ਹੈ, ਲੋਕੀ ਮਾਲਸ ਜਾਂਦੇ ਹੈ, ਬ੍ਰਾਂਡਡ ਸ਼ਰਟਾਂ ਟੀ-ਸ਼ਰਟਾਂ ਪਾਉਂਦੇ ਆ, ਉਹਨਾਂ ਨੂੰ ਕੀ ਪਤਾ ਕਿ ਧਾਗਾ ਕਿੱਦਾਂ ਬਣਦਾ ਹੈ ਤੇ ਚਰਖਾ ਕਿੱਦਾਂ ਚੱਲਦਾ ਹੈ, ਪਰ ਉਹ ਚਰਖੇ ਦੀ ਗੱਲ ਵੱਖਰੀ ਸੀ।
ਜੀ ਜੀ ਜੀ
ਵਡਾਲੀ ਸਾਹਿਬ, ਤੁਹਾਡਾ ਉਹ ਗਾਇਆ ਗੀਤ ਬਹੁਤ ਖੂਬਸੂਰਤ ਗੀਤ ਹੈ।
ਜੀ ਬਿਲਕੁਲ
ਮੇਰੀ ਅੱਜ ਰਿਕੁਐਸਟ ਹੈ, ਬੜੇ ਸਾਲਾਂ ਬਾਅਦ ਮੌਕਾ ਮਿਲਿਆ ਤੁਹਾਡੇ ਨਾਲ ਗੱਲਬਾਤ ਕਰਨ ਦਾ, ਇਹ ਗੀਤ ਦੀਆਂ ਦੋ ਲਾਈਨਾਂ ਹੋ ਜਾਣ, ਵੇ ਮਾਹੀਆ ਤੇਰੇ ਵੇਖਣ ਨੂੰ ਨਿੱਤ ਚਰਖਾ ਗਲੀ ਦੇ ਵਿੱਚ ਨਾ।
ਜੀ ਜੀ ਜੀ, ਮੈਂ ਸੁਣਾਉਣਾ ਜੀ। ਜੀ। ਅਲਫ ਉਸ ਤਰਿੰਜਣ ਵਿੱਚ ਕੱਤਣਾ ਕੀ, ਜਿੱਥੋਂ ਨਾਲ ਦੀਆਂ ਚਰਖੇ ਚੁੱਕ ਗਈਆਂ, ਉਹ ਗਈਆਂ ਤੇ ਬਾਗ ਬਰਬਾਦ ਹੋ ਗਏ, ਉਹ ਪੱਤੇ ਟੁੱਟ ਗਏ ਸ਼ਾਖਾਂ ਸੁੱਕ ਗਈਆਂ। ਵੇ ਮਾਹੀਆ ਤੇਰੇ ਵੇਖਣ ਨੂੰ, ਵੇ ਮਾਹੀਆ ਤੇਰੇ ਵੇਖਣ ਨੂੰ, ਚੁੱਕ ਚਰਖਾ ਗਲੀ ਦੇ ਵਿੱਚ ਡਾਵਾਂ। ਵੇ ਲੋਕਾਂ ਭਾਣੇ ਮੈਂ ਕੱਤਦੀ ਤੰਦ ਤੇਰੀਆਂ ਯਾਦਾਂ ਦੇ ਪਾਵਾਂ, ਵੇ ਮਾਹੀਆ ਤੇਰੇ ਵੇਖਣ ਨੂੰ।
ਇੱਕ ਤਾਰਾ ਗੀਤ ਵਡਾਲੀ ਸਾਹਿਬ ਦਾ ਹੈ ਔਰ ਇੱਕ ਤਾਰਾ ਇਹੋ ਜਿਹਾ ਤਾਰਾ ਹੈ, ਧਰੁਵ ਤਾਰਾ ਹੈ ਜੋ ਸਾਡੇ ਵਿੱਚ ਅੱਜ ਲਸ਼ਕਿਆ ਹੈ, ਆਪਣੀ ਚਮਕ ਸਾਨੂੰ ਸਭ ਨੂੰ ਦਿੱਤੀ ਹੈ। Thank you so very much.
ਬਹੁਤ ਸ਼ੁਕਰੀਆ।